ਹੈਲੋ, Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਅੱਜ ਇੱਕ ਬੜਾ ਪਿਆਰਾ ਜਿਹਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ, ਜਿਹਦੇ ਵਿੱਚ ਬੇਟੀ ਆਪਣੇ ਬਾਪ ਨੂੰ, ਬਾਬੇ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹੈ ਕਿ ਥੋੜ੍ਹੇ ਦਿਨ ਮੈਨੂੰ ਹੋਰ ਰੱਖ ਲਓ, ਪਰ ਕੋਈ ਪੇਸ਼ ਨਹੀਂ ਚੱਲਦੀ, ਤਰਲੇ ਕਰਦੀ ਹੈ। ਚਲੋ ਦੇਖੋ, ਸੁਣੋ, ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਪਸੰਦ ਆਏ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ। ਅੰਮੀਏ ਨੀ ਸੁਣ ਸੋਹਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ ਨੀ ਮੇਰੀ ਭੋਲੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ। ਅੰਮੀਏ ਨੀ ਸੁਣ ਭੋਲੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ ਨੀ ਮੇਰੀ ਭੋਲੀਏ ਮਾਏ, ਕਿੰਜ ਦਿੱਤਾ ਮੈਨੂੰ ਤੋਰ। ਧੀਏ ਨੀ ਸੁਣ ਲਾਡੋ ਰਾਣੀਏ, ਮੇਰਾ ਨਾ ਚੱਲਦਾ ਕੋਈ ਜ਼ੋਰ ਨੀ ਮੇਰੀ ਰਾਣੀਏ ਧੀਏ, ਮੇਰਾ ਨਾ ਚੱਲਦਾ ਕੋਈ ਜ਼ੋਰ। ਬਾਬਾ ਮੇਰਾ ਦੇਸ਼ਾਂ ਦਾ ਰਾਜਾ, ਕੁਝ ਦਿਨ ਰੱਖ ਲੋ ਜੀ ਹੋਰ ਜੀ ਮੇਰੇ ਦਾਦਾ ਜੀ ਰਾਜਿਆ, ਕੁਝ ਦਿਨ ਰੱਖ ਲੋ ਹੋਰ। ਭੂਆ ਵੀ ਮੇਰੀਆਂ ਤੋਰ ਜੋ ਦਿੱਤੀਆਂ, ਕੀਕਣ ਰੱਖਾਂ ਲਾਡੋ ਕੋਲ ਨੀ ਮੇਰੀ ਲਾਡੋ ਜੋ ਰਾਣੀਏ, ਕਿੰਜ ਰੱਖਾਂ ਤੈਨੂੰ ਕੋਲ। ਬਾਬਲ ਜੋ ਮੇਰਾ ਲੁਕ ਲੁਕ ਰੋਵੇ, ਕੁਝ ਦਿਨ ਰੱਖ ਲੋ ਹੋਰ ਜੀ ਮੇਰੇ ਧਰਮੀ ਬਾਬਲ, ਕੁਝ ਦਿਨ ਰੱਖ ਲੋ ਹੋਰ। ਰੱਖੀਆਂ ਨਾ ਰਾਜਿਆਂ ਰਾਜਿਆਂ, ਰੱਖੀਆਂ ਨਾ ਰਾਜਿਆਂ ਰਾਣਿਆਂ ਧੀਆਂ, ਕੀਕਣ ਰੱਖਾਂ ਬੱਚੀ ਕੋਲ ਨੀ ਮੇਰੀ ਲਾਡ ਲੜਕੀਏ, ਕਿੰਜ ਰੱਖਾਂ ਤੈਨੂੰ ਕੋਲ। ਵੀਰਾ ਜੋ ਮੇਰਾ ਚੁੱਪ ਨਾ ਕਰਦਾ, ਕੁਝ ਦਿਨ ਰੱਖ ਲੋ ਹੋਰ ਜੀ ਮੇਰੇ ਰਾਜਿਆ ਵੀਰਾ, ਕੁਝ ਦਿਨ ਰੱਖ ਲੈ ਹੋਰ। ਭੈਣ ਜੋ ਮੇਰੀ ਭਾਈਆਂ ਤੋਂ ਪਿਆਰੀ, ਰੱਖ ਨਾ ਸਕਾਂ ਭੈਣੇ ਕੋਲ ਨੀ ਮੇਰੀ ਪਿਆਰੀ ਏ ਭੈਣੇ, ਰੱਖ ਨਾ ਸਕਦਾ ਕੋਲ। ਗੁੱਡੀਆਂ ਪਟੋਲਿਆਂ ਦਾ ਵਾਸਤਾ ਤੈਨੂੰ, ਕੁਝ ਦਿਨ ਰੱਖ ਲੈ ਹੋਰ ਨੀ ਮੇਰੀ ਸੋਹਣੀਏ ਮਾਏ, ਕੁਝ ਦਿਨ ਰੱਖ ਲੈ ਹੋਰ। ਝੋਲੀਆਂ ਭਰ ਕੇ ਲੈ ਜਾ ਦੁਆਵਾਂ, ਦੇ ਨਾ ਸਕਾਂ ਕੁਝ ਹੋਰ ਨੀ ਮੇਰੀ ਲਾਡਲੀ ਧੀਏ, ਦੇ ਨਾ ਸਕਾਂ ਕੁਝ ਹੋਰ।
ਅੰਮੀਏ ਨੀ ਸੁਣ ਸੋਹਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ ਨੀ ਮੇਰੀ ਰਾਣੀਏ ਅੰਮੀਏ, ਕਿੰਜ ਦਿੱਤਾ ਮੈਨੂੰ ਤੋਰ। ਲੁਕ ਲੁਕ ਮੇਰਾ ਬਾਬਲ ਜੋ ਰੋਵੇ, ਕੁਝ ਦਿਨ ਰਖ ਲੋ ਹੋਰ ਜੀ ਮੇਰੇ ਧਰਮੀ ਬਾਬਲ, ਕੁਝ ਦਿਨ ਰਖ ਲੈ ਹੋਰ। ਰੱਖੀਆਂ ਨਾ ਰਾਜਿਆਂ ਰਾਣੀਆਂ ਧੀਆਂ, ਕੀਕਣ ਰੱਖਾਂ ਤੈਨੂੰ ਹੋਰ ਨੀ ਮੇਰੀ ਲਾਡਲੀ ਧੀਏ, ਕੀਕਣ ਰੱਖਾਂ ਤੈਨੂੰ ਕੋਲ ਨੀ ਮੇਰੀ ਲਾਡ ਲੜਕੀਏ, ਕੀਕਣ ਰੱਖਾਂ ਤੈਨੂੰ ਕੋਲ। ਦੋਸਤੋ, ਉਮੀਦ ਹੈ ਤੁਹਾਨੂੰ ਪਸੰਦ ਆਊਗਾ ਇਹ ਸੁਹਾਗ। ਬੜਾ ਪੁਰਾਣਾ ਸੁਹਾਗ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। ਤੇ ਪਲੀਜ਼ ਪਲੀਜ਼ ਜੋ ਮੇਰੇ ਚੈਨਲ ਤੇ ਨਵੇਂ ਹੈ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸਾਰੀਆਂ ਵੀਡੀਓ ਤੁਹਾਨੂੰ ਆਉਣ ਵਾਲੀ ਵੀਡੀਓ ਤੇ ਬੈਲ ਆਈਕਨ ਵੀ ਦਬਾ ਲਿਆ ਕਰੋ। ਸ਼ੁਕਰੀਆ ਬਹੁਤ ਬਹੁਤ। ਰਾਜੀ ਖੁਸ਼ੀ ਰਹੋ, ਜਿਉਂਦੇ ਵਸਦੇ ਰਹੋ।